ਬਣਾ ਲਿਆ ਬੰਗਲਿਆ ਵਰਗਾ।
ਨਹੀਂ ਬਣਾ ਲੈਣਾ, ਨਾਲੇ ਬੱਚੇ ਹੀ ਆਂਦੇ ਆ ਕਿ ਤੂੰ ਜਦੋਂ ਸ਼ਗਨ ਪੈਂਦਾ ਸੀ ਉਦੋਂ ਕਿ ਨਾਲੇ ਬਾਪੂ ਕਹਿੰਦਾ ਨਹੀਂ ਤੂੰ ਟਲ ਗਿਆ ਸੀ ਪਾਸੇ ਸ਼ਗਨ ਦੇਣ ਦਾ ਮਾਰਾ।
ਉਹ ਮੈਂ ਇੱਥੇ ਕਿੱਥੇ ਗਿਆ, ਮੈਂ ਤਾਂ ਵਿਆਹ ਪਿਆ ਹੈ। ਨਾ ਸਾਲਾ ਕੰਜਰ ਦਾ, ਮੈਂ ਇੱਥੇ ਕਿੱਥੇ, ਉਹ
ਨਾ।
ਨਹੀਂ ਨਹੀਂ ਮੈਂ ਸੁਣਿਆ
ਪਿਆ ਵਿਆਹ ਤੇ ਆਏ ਸੀ,
ਪਾਪੇ ਦੇ ਵਿਆਹ ਤੇ ਤੂੰ ਆਇਆ ਸੀ?
ਆਇਆ ਸੀ ਮੁੜ ਕੇ।
ਤੇ ਹਾਂ, ਤੇ ਸ਼ਗਨ ਕਹਿੰਦੇ ਬਾਪੂ ਕਹਿੰਦਾ ਪਾਇਆ ਹੀ ਨਹੀਂ ਇਹਨੇ।
ਜੋ ਸ਼ਗਨ ਪਾਈ ਜਾਂਦੇ ਲਾਈਨ ਚ ਆ ਕੇ ਤੂੰ ਪਾਸੇ ਨਿਕਲ ਗਿਆ ਸੀ ਸ਼ਗਨ ਵਾਲੇ ਪੈਸੇ ਲੈ ਕੇ।
ਵਿੱਚੋਂ ਲੈਣ ਦੇ ਉਠਾ ਨਿਕਲ ਗਿਆ ਸੰਨ ਚੋਂ।
ਨਾ ਭਾਈ, ਆਪਾਂ ਨੂੰ ਕੋਈ ਪਤਾ। ਉਹ ਪੰਜ ਫੜਾ ਦੇ, ਮੈਂ ਤੂੰ ਹੀ ਫੜਾ,
ਕਹਿ ਨਾ ਉਹਦੀ ਉਹ ਕੀ ਬਣੀ ਵੀ ਆ, ਉਹ ਬਣੀ ਵੀ ਆ ਮੂਵੀ ਮੂਵੀ ਬਣੀ ਵੀ ਆ ਵਿੱਚੋਂ ਰਹਿਣ।
ਮੂਵੀ ਬਣੀ ਹੈ ਵਿੱਚ।
ਉਹਨੂੰ ਫੜਾ ਤੇ ਮੈਂ।
ਨਹੀਂ ਨਹੀਂ ਕੇਰਾਂ ਦੀ ਗੱਲ ਬਾਪੂ ਦੱਸਦਾ ਹੁੰਦਾ ਸੀ ਜੋ ਕੜਾਹੀ ਚੜੀ ਸੀ ਤੇ ਤੂੰ ਭੱਠੀ ਵੇਚਤੀ ਸੀ।
ਉਹ ਨਾ ਕੰਜਰ ਦਾ ਇੱਥੇ ਭੈਣ ਦੀ ਫੁੱਦੀ ਜਾ ਸੀ, ਨਾਲੇ ਬਾਪੂ ਦੀ ਜਾ ਦਈਆ ਹੁੰਦੇ ਸਾਰੇ ਵਰਦੀਆਂ ਸੁਣੀ ਜਾਂਦੇ ਆ।
ਨਾ ਹੈ ਮਾੜੂ, ਹੋਰ ਨਾ ਮਾੜੂ ਮਾੜੂ
ਨਾ ਕਿਤੇ ਮੈਂ ਤਾਂ ਬੱਚੇ ਨਾ ਆਇਆ।
ਕਹੀ ਜਾਂਦੇ ਆ ਕਿ ਮੰਜੇ ਬਿਸਤਰੇ ਜੋ ਇਕੱਠੇ ਕਰਦੇ ਸੀ ਹੱਥ ਨੇ ਤੇ ਇੱਕ ਮੰਜਾ
ਕੀ
ਚੱਲ ਚੱਲ
ਹੀ ਰਾਹ ਚੋਂ ਲੈ ਅਗੇ ਮੰਜਾ ਲਾ ਲਿਆ ਰਾਹ ਚੋਂ ਕਿਤੇ ਤੂੰ।
ਚੱਲ ਚੱਲ,
ਨਾ ਲਾਇਆ ਕਿਉਂ ਸੀ ਉਹ ਮੈਨੂੰ ਪਤਾ, ਇਹਨੇ ਗਾਣਾ ਕਿਸੇ ਬੰਦੇ ਨੂੰ ਵੇਚਤਾ ਭੁੱਕੀ ਵਾਲੇ ਨੂੰ।
ਉਹ ਤੇਰੀ ਭੈਣ ਦੀ ਭੋਸੜੀ ਵੇਚਿਆ, ਨਾਲੇ ਤੇਰੀ ਕੁੜੀ ਦੀ ਲੱਤ ਚੱਕਣ ਵਾਲਿਆਂ ਦੀ, ਤੇਰੀ
ਉਹਨੇ ਉਦੋਂ ਉਦੋਂ ਪਾਈ ਆ ਭੁੱਕੀ ਲੈ ਲਈ ਇਹਨੇ।
ਮੰਜੇ ਬਿਸਤਰੇ
ਭੈਣ ਦਾ ਫੁੱਡਾ ਵੇਚਿਆ,
ਮੰਜੇ ਬਿਸਤਰੇ ਇਕੱਠੇ ਕਰਦੇ ਸੀ ਤੂੰ।
ਤੇਰੀ ਭੈਣ ਦਾ ਘੂਸਾ ਖਾਦਾ ਬੀਕਾਨੇਰ, ਨਾ ਕੁੜੀ ਦੀ ਫੁੱਦੀ ਕਰਦਾ ਨਾ ਬੀਕਾਨੇਰ ਬੈਠਾ।
ਨਹੀਂ ਵਿਆਹ ਚ ਉਦੋਂ ਮੰਜੇ ਬਿਸਤਰੇ ਇਕੱਠੇ ਨਹੀਂ ਸੀ ਕਰਦੇ?
ਤੇਰੀ ਭੈਣ ਦਾ ਕੰਧਾ ਕਰਦਾ ਮੈਂ ਇੱਥੇ ਸੀ ਮਗਰ
ਕੀਤੇ।
ਪੈਂਦੇ ਕਾਹਤੇ ਸੀ?
ਤੇਰਾ ਜਵਾਈ ਲੈ ਕੇ ਆ ਮਾਰਨ ਵਾਲਾ ਮਗਰ
ਨਹੀਂ ਪੈਂਦੇ ਕਾਹਤੇ ਸੀ ਉਦੋਂ?
ਜਾਂ ਭੈਣ ਦਾ ਫੁੱਦਾ ਹੀ ਆ ਵਾ।
ਫਿਰ ਬਰਾਤ ਕਾਹਤੇ ਪੈਂਦੀ ਸੀ?
ਹੱਥ ਪੋਹੀ ਜਾਂਦਾ ਆਹੀ ਕਰਕੇ ਘਰ ਪੜਦਾ ਕੁੜੀ ਦਾ ਕਰਮਾਂ ਨੇ।
ਮੈਂ ਰੇੜਕਾ ਲਿਆਉਣਾ ਫਿਰ ਦੱਸ ਬਰਾਤ ਕਾਹਤੇ ਪੈਂਦੀ ਸੀ?
ਠੀਕ ਉਹ ਆਪਦੀ ਮਾਂ ਦੀ ਫੁੱਦੀ ਤੇ ਆਉਂਦੀ ਸੀ ਬਰਾਤ। ਮੈਂ ਮਾਂ ਦੇ ਚੋਦਾ ਹੀ ਭੈਣ।